ਸਰਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ 7 ਜਨਵਰੀ 2030 ਤੋਂ ਲਗਾਤਾਰ ਜਾਰੀ ਆ ਜੱਟੇ ਬੈਠੇ ਆ ਜਿੰਨਾ ਚਿਰ ਬੰਦੀ ਸਿੰਘ ਰਿਹਾਈ ਹੋ ਜਾਂਦੇ ਸੋਸ਼ਲ ਮੀਡੀਆ ਦੇ ਉੱਤੇ ਕੱਲ ਦਾ ਬਹੁਤ ਰੋਲਾ ਪਿਆ ਹੋਇਆ ਜਦੋਂ ਦਾ ਭਾਈ ਅਮਰਪਾਲ ਸਿੰਘ ਮਹਿਰੋਂ ਤੇ ਦੇ ਸਾਥੀਆਂ ਨੇ ਉਸ ਕੰਤਨ ਕੁਮਾਰੀ ਨੂੰ ਗੱਡੀ ਚਾੜਿਆ ਤੇ ਉਹਨਾਂ ਨੇ ਪੂਰੀ ਸਾਨੂ ਦੇਹੀ ਦੇ ਨਾਲ ਜਿਹੜੀ ਹੈਗੀ ਆ ਉਹ ਜ਼ਿੰਮੇਦਾਰੀ ਦੇ ਨਾਲ ਜ਼ਿੰਮੇਦਾਰੀ ਲਈ ਆ ਤੇ ਗ੍ਰਿਫਤਾਰ ਵੀ ਦੋ ਸਿੰਘ ਹੋਏ ਨੇ ਮੈਰੋਂ ਬਾਹਰੇ ਆ ਤੇ ਉਹਨੇ ਚੇਤਾਵਨੀ ਦੇਤੀ ਸਾਰੇ ਬਲੌਗਰਾਂ ਨੂੰ ਵੀ ਬੰਦੇ ਦੇ ਪੁੱਤ ਬਣ ਜਾਓ ਆਪਦੇ ਜਿਹੜੇ ਹੈਗੇ ਤੁਹਾਡੇ ਤੁਸੀਂ ਵੀਡੀਓ ਪਾਈਆਂ ਹੋਈਆਂ ਤੁਹਾਡੀਆਂ ਗੰਦਗੀ ਦੀਆਂ ਉਹ ਡਿਲੀਟ ਕਰ ਦਿਓ ਨਹੀਂ ਤੁਹਾਨੂੰ ਸਿੱਧਾ ਲਾਇਆ ਜਾਊਗਾ ਬਹੁਤ ਸਾਰੇ ਜਿਹੜੇ ਉਹਦੀ ਚੇਤਾਵਨੀ ਸੁਣ ਕੇ ਬਹੁਤ ਸਾਰੇ ਜਿਹੜੇ ਬਲੌਗਰ ਸੀ ਉਹਨਾਂ ਨੇ ਮਾਫੀਆਂ ਵੀ ਮੰਗੀਆਂ ਨੇ ਤੇ ਉਹਨਾਂ ਨੇ ਆਪ ਜੀ ਵੀਡੀਓ ਵੀ ਡਿਲੀਟ ਕਰਤੀਆਂ ਮੈਂ ਕਹਿੰਦਾ ਚੰਗਾ ਸੁਨੇਹਾ ਇਹ ਦੇਖੋ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਕਾਨੂੰਨ ਮੁਤਾਬਕ ਜੋ ਉਹਨਾਂ ਨੇ ਕੀਤਾ ਉਹ ਗਲਤ ਦਾ ਇਹ ਨਹੀਂ ਸੀ ਹੋਣਾ ਚਾਹੀਦਾ ਪਰ ਖਾਲਸਾ ਪੰਥ ਦੀ ਨਜ਼ਰ ਦੇ ਵਿੱਚ ਬਿਲਕੁਲ ਸਹੀ ਕੀਤਾ ਜੋ ਪੰਜਾਬ ਦੀ ਜਿਹੜੀ ਹੈਗਾ ਵਾਤਾਵਰਨਾਂ ਪੰਜਾਬ ਦਾ ਸੱਭਿਆਚਾਰ ਆ ਜਿਹੜਾ ਕੋਈ ਉਹਨੂੰ ਖੰਡਲਾ ਕਰੂਗਾ ਉਹਨੂੰ ਵਖਸਣਗੇ ਫੌਜ ਨਹੀਂ ਫਾਕਸਦੀ ਉਹਨਾਂ ਨੂੰ ਪਹਿਲਾਂ ਵੀ ਸਮਝਾਇਆ ਸੀਗਾ ਉਹਨਾਂ ਨੇ ਵੀ ਤੁਸੀਂ ਇਹ ਗੰਦ ਪਾਉਣਾ ਛੱਡ ਦਿਓ ਬਹੁਤ ਸਾਰੇ ਬਲੌਗਰ ਨੇ ਉਹਨਾਂ ਨੂੰ ਵੀ ਕਿਹਾ ਪਰ ਉਹ ਨਹੀਂ ਹਟਦੇ ਕੁਝ ਸਮਾਂ ਚੁੱਪ ਹੋ ਜਾਂਦੇ ਨੇ ਫੇਰ ਪਾਉਣ ਲੱਗ ਜਾਂਦੇ ਨੇ ਦੇਖੋ ਸਾਡਾ ਸਮਾਜ ਆ ਪੰਜਾਬ ਆ ਇਹ ਗੁਰਾਂ ਦੇ ਨਾਂ ਤੇ ਵੱਸਦਾ ਇੱਥੇ ਜੇ ਕੋਈ ਗੰਦਗੀ ਫੈਲਾਊਗਾ ਫਿਰ ਸਿੰਘ ਸਾਫ਼ ਕਰਨਗੇ ਤਾਂ ਹੈਗੀ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ ਆਓ ਆਪਾਂ ਭਾਈ ਅਮਰਤਪਾਲ ਸਿੰਘ ਮਹਿਰੋਂ ਦਾ ਸਾਥ ਦੇਣਾਗਾ ਤੇ ਕੋਈ ਗੱਲ ਨਹੀਂ ਉਹਨਾਂ ਨੇ ਭੱਜੇ ਨਹੀਂ ਉਹਨਾਂ ਨੇ ਗ੍ਰਿਫਤਾਰੀ ਦਿੱਤੀ ਆ ਤੇ ਜਿਹੜਾ ਕਾਨੂੰਨ ਨੇ ਉਹਨਾਂ ਨੇ ਆਪਦਾ ਕੰਮ ਕਰਤਾ ਕਾਨੂੰਨ ਦਾ ਹੁਣ ਆਪਦਾ ਕੰਮ ਆ ਜੋ ਸਜ਼ਾ ਦੇਊਗੀ ਕਾਨੂੰਨ ਉਹ ਭੁਗਤਣਗੇ ਉਹ ਪਿੱਛੇ ਨਹੀਂ ਹਟਦੇ ਤੇ ਬਹੁਤ ਸਾਰੇ ਜਿਹੜੇ ਤਕਰੀਬਨ 80-85% ਜਿਹੜੇ ਲੋਕ ਨੇ ਉਹ ਪਾਈਪਾਂ ਦੇ ਪਾਣੀ ਮਹਿਰੋਂ ਦੇ ਹੱਕ ਦੇ ਦਿੱਤੇ ਨੇ ਤੇ ਕੁਝ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਹੋਏ ਨੇ ਜਿਨ੍ਹਾਂ ਨਾਲ ਕਤਲ ਹੋਇਆ ਤੇ ਪਹਿਲਾਂ ਮੈਂ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਵੀ ਆਪਾਂ ਕਿੱਧਰ ਤੁਰਪੇ ਇਹ ਗੰਦਗੀ ਦੇਖਣੀ ਤੁਸੀਂ ਨੇ ਆਪਣੇ ਬੱਚਿਆਂ ਨੂੰ ਇਹੀ ਕੁਝ ਦਿਖਾਉਣਾ ਜਿਹੜੇ ਉਹਦਾ ਸਮਰਥਨ ਕਰਦੇ ਨੇ ਜਿਹੜੇ ਕਹਿੰਦੇ ਨੇ ਬਹੁਤ ਮਾੜਾ ਹੋਇਆ ਉਹ ਉਹਦਾ ਕੰਮ ਸੀ ਵੀ ਤੁਸੀਂ ਫਿਰ ਹੁਣ ਤੁਸੀਂ ਆਪ ਚਲਾ ਲਓ ਤਾਂ ਮਰਤੀ ਹੁਣ ਉਹਨਾਂ ਦੀ ਜਗ੍ਹਾ ਤੁਸੀਂ ਖੜ੍ਹਦੇ ਹੋ ਤੁਸੀਂ ਕਰਨ ਲੱਗ ਜਉਦੇ ਹੋ ਉਹਨਾਂ ਵਾਲਾ ਕੰਮ ਤੁਸੀਂ ਸੰਭਲੋ ਆਪਦੇ ਪਰਿਵਾਰ ਨੂੰ ਸੰਭਾਲੋ ਸ਼ਰਮ ਕਰੋ ਕੋਈ ਸ਼ਰਮ ਪੰਜਾਬ ਦੇ ਵਿੱਚ ਇਹ ਗੰਦਗੀ ਨਹੀਂ ਚੱਲਦੀ ਇਹ ਅਸਲੀਲਤਾ ਨਹੀਂ ਚੱਲਦੀ ਅਸੀਂ ਪੰਜਾਬ ਦੇ ਵਸਿੰਦੇ ਆ ਪੰਜਾਬ ਦੇ ਬਾਰਸ਼ਾਂ ਇਥੇ ਸੱਭਿਆਚਾਰ ਜਿਹੜਾ ਕੋਈ ਸੰਧਲਾ ਕਰੂਗਾ ਪੰਜਾਬ ਦਾ ਮਾਹੌਲ ਖਰਾਬ ਕਰੂਗਾ ਉਹਨੂੰ ਖਾਲਸਾ ਪੰਥ ਬਖਸ਼ੂਗਾ ਨਹੀਂ ਤੇ ਜਿੱਥੇ ਭਾਈ ਅਮਰਤਪਾਲ ਸਿੰਘ ਮਹਿਰੂ ਨੂੰ ਦੋਸਤ ਜੀ ਜਾਂਦ ਨੇ ਲੋਕ ਉਥੇ ਸਰਕਾਰ ਦੋਸ਼ੀ ਆ ਜਿਹੜੀ ਸਰਕਾਰ ਆ ਉਹ ਦੋਸ਼ੀ ਆ ਜਦੋਂ ਸਭ ਦਾ ਸੋਸ਼ਲ ਮੀਡੀਆ ਦਾ ਜੋਗਾ ਹਰੇਕ ਬੰਦੇ ਨੇ ਆਪਣੇ YouTube ਤੇ Facebook ਤੇ ਇੰਸਟਾਗ੍ਰਾਮ ਤੇ ਪੇਜ ਬਣਾਏ ਹੋਏ ਨੇ ਆਪੋ ਆਪਣੇ ਚੈਨਲ ਬਣਾਏ ਹੋਏ ਨੇ ਬਹੁਤ ਸਾਰੇ ਜਿਹੜੇ ਲੋਕ ਨੇ ਪੰਜਾਬ ਦੀ ਗੱਲ ਕਰਦੇ ਨੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨਸ਼ੇ ਰੋਕਣ ਦੀ ਗੱਲ ਕਰਦੇ ਨੇ ਤੇ ਹੱਕ ਸੱਚ ਦੀ ਆਵਾਜ਼ ਕੱਲ ਬੁਲੰਦ ਕਰਦੇ ਨੇ ਜੋ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ ਆਪਦੇ ਹੱਕ ਮੰਗਦਾ ਪੰਜਾਬ ਦੀ ਗੱਲ ਕਰਦਾ ਸਰਕਾਰ ਆ ਜਿਹੜੀ ਉਹਦੇ ਚੈਨਲ ਬੰਦ ਕਰ ਦਿੰਦੀ ਆ ਉਹਨਾਂ ਨੂੰ ਜਿਹੜਾ ਪੂਰਨ ਤੌਰ ਤੇ ਪਾਵਨ ਦੀ ਲਾ ਲਾ ਦਿੰਦੀ ਆ ਬਲੌਕ ਮਾਰੇ ਜਾਂਦੇ ਨੇ ਉਹਨਾਂ ਦੇ ਜਿਹੜੇ ਚੈਨਲ ਨੇ ਪਰ ਦੂਸਰੇ ਪਾਸੇ ਜਿਹੜੇ ਬਲੌਗਰ ਗੰਦਗੀ ਸਮਾਜ ਦੇ ਵਿੱਚ ਫੈਲਾ ਰਹੇ ਨੇ ਅਸਲੀਲਤਾ ਫੈਲਾ ਰਹੇ ਨੇ ਸਰਕਾਰ ਨੇ ਉਹਨਾਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਕੋਈ ਵੀ ਉਹਨਾਂ ਤੇ ਪਾਵਨ ਨਹੀਂ ਕਿਸੇ ਦਾ ਚੈਨਲ ਨਹੀਂ ਬੰਦ ਹੁੰਦਾ ਜੋਰਾਂ ਸੋਰਾਂ ਦੇ ਨਾਲ ਉਹ ਚੈਨਲ ਚੱਲਦੇ ਨੇ ਤਾਂ ਕਿ ਉਹਨਾਂ ਨੂੰ ਖੁੱਲੀ ਛੁੱਟੀ ਤੁਸੀਂ ਕੁਛ ਮਰਜ਼ੀ ਕਰੋ ਨੰਗੇਜ ਦਿਖਾਓ ਅਸਲੀਲਤਾ ਦਿਖਾਓ ਤੁਹਾਡੇ ਉੱਤੇ ਕੋਈ ਸਕੰਜਾਨੀ ਤੁਹਾਡਾ ਕੋਈ ਚੈਨਲ ਨਹੀਂ ਬੰਦ ਹੁੰਦਾ ਜੇ ਪਾਈ ਅਮਰਿਤਪਾਲ ਸਿੰਘ ਉਹ ਹੋਣਾ ਨੇ ਉਹਨੂੰ ਸੌਦਾ ਲਾਇਆ ਉਹਨਾਂ ਦਾ ਕੋਈ ਨਿੱਜੀ ਮਸਲਾ ਨਹੀਂ ਸੀ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਸੀਗਾ ਉਹਨਾਂ ਨੇ ਤਾਂ ਜਿਹੜਾ ਸੌਦਾ ਲਾਇਆ ਉਹ ਸਮਾਜ ਨੂੰ ਦੇਖਦੇ ਹੋਏ ਆ ਲਾਇਆ ਮਜਬੂਰ ਨੂੰ ਤੌਣ ਤੇ ਉਹਨਾਂ ਨੂੰ ਸੌਦਾ ਲਾਉਣਾ ਪਿਆ ਕਈ ਇਹ ਵੀ ਗੱਲਾਂ ਕਰਦੇ ਨੇ ਆ ਵੀ ਔਰਤ ਦੇ ਹੱਥ ਨੇ ਜਿਹੜੇ ਜ਼ਾਲਮ ਹੋ ਜੇ ਫਿਰ ਕੱਲ੍ਹ ਨੂੰ ਤੁਸੀਂ ਇਦਾਂ ਗਾਧੂ ਨੂੰ ਕਹਦੋਂਗੇ ਵੀ ਉਹ ਕਿਉਂ ਮਾਰਤੀ ਉਹਨੇ ਸਿਕਾਂ ਦੀ ਅਜਬਤ ਨੂੰ ਹੱਥ ਪਾਇਆ ਸੀ ਤਾਂ ਸੌਦੀ ਆ ਇੱਥੇ ਔਰ じゃ ਬੰਦੇ ਦਾ ਕੰਮ ਨਹੀਂ ਜਿਹੜਾ ਕੋਈ ਜ਼ਾਲਮ ਬਣ ਜਾਂਦਾ ਜ਼ੁਲਮ ਕਰਦਾ ਜਿਹੜਾ ਕੋਈ ਪੰਜਾਬ ਦੇ ਮਾਹੌਲ ਨੂੰ ਜਾਂ ਸਮਾਜਿਕ ਮਾਹੌਲ ਨੂੰ ਖਰਾਬ ਕਰਦਾ ਉਹਨੂੰ ਫਿਰ ਸੋਦਾ ਹੀ ਲਾਉਣਾ ਠੀਕ ਆ ਤੁਹਾਡੀਆਂ ਨਜ਼ਰਾਂ ਦੇ ਵਿੱਚ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਇਹ ਗਲਤ ਆ ਪਰ ਸਾਡੀਆਂ ਨਜ਼ਰਾਂ ਦੇ ਵਿੱਚ ਪੰਚੀ ਨਜ਼ਰ ਦੇ ਵਿੱਚ ਬਿਲਕੁਲ ਸਹੀ ਆ ਸਾਨੂੰ ਸਾਰਿਆਂ ਨੂੰ ਇਸ ਦੀ ਸਪੋਰਟ ਕਰਨੀ ਚਾਹੀਦੀ ਹੈ ਜਿਹੜੇ ਹੋਰ ਬਲੌਗਰ ਤੁਰੇ ਫਿਰਦੇ ਨੇ ਜਿਹੜੇ ਕਹਿੰਦੇ ਨੇ ਉਹਨੂੰ ਕਈ ਜਿਹੜੇ ਹੈਗੇ ਨੇ ਗੱਲਾਂ ਕਰਦੇ ਨੇ ਮੈਂ ਨਾਉ ਨਹੀਂ ਲਾਉਣਾ ਚਾਹੁੰਦਾ ਖੱਚਾਂ ਦਾ ਉਹ ਕਹਿੰਦੇ ਨੇ ਵੀ ਪਿਆਰ ਨਾਲ ਸਮਝਾਇਆ ਜਾਣਾ ਚਾਹੀਦਾ ਸੀ ਉਹਨੂੰ ਬੈਠ ਕੇ ਸਮਝਾਉਂਦੇ ਮਾਰਨ ਦਾ ਕੋਈ ਹੱਲ ਨਹੀਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕੋਈ ਹਜੇ ਤਾਂ ਸੋਧਾ ਲਾਇਆ ਹੋਰ ਬਹੁਤ ਸਾਰੇ ਬਲੌਗਰ ਨੇ ਜਿਹੜੇ ਨੌਜਵਾਨ ਆ ਬੀਬੀਆਂ ਨੇ ਜਿਹੜੀਆਂ ਉਹ ਗੰਦ ਫੈਲਾ ਰਹੇ ਆ ਤੁਸੀਂ ਜਾ ਕੇ ਸਮਝਾ ਦਿਓ ਉਹਨਾਂ ਨੂੰ ਹੁਣ ਤੁਹਾਨੂੰ ਤੁਹਾਡੇ ਕੋਲ ਟਾਈਮ ਹੈਗਾ ਨਾ ਤੁਸੀਂ ਸਮਝਾਓ ਜਾ ਕੇ ਉਹਨਾਂ ਨੂੰ ਕਹੋ ਛੱਡ ਦਿਓ ਹੱਥ ਜੋੜੋ ਕਰੋ ਗੱਲ ਉਹਨਾਂ ਨਾਲ ਜਾ ਕੇ ਸਮਝਾਓ ਉਹਨਾਂ ਨੂੰ ਜੇ ਤੁਹਾਡੀ ਗੱਲ ਮੰਨ ਲੈਣ ਬਾਦੂ ਗੱਲਾਂ ਕਰਦੇ ਫਿਰਦੇ ਹੋ ਹੋਰ ਹੀ ਗੱਲਾਂ ਮਾਰ ਜਾਂਦੇ ਨੇ ਪੰਜਾਬ ਆਹੀ ਪੰਜਾਬ ਸਿੱਧੇ ਹੋ ਕੇ ਸਾਡੇ ਨਾਲ ਗੱਲ ਕਰ ਲੋ ਇੱਕ ਕਹਿੰਦਾ ਉਹ ਨੌਜਾਨੀ ਲੈਣਾ ਨੇ ਜਿਹੜਾ ਨਿਹੰਗ ਸਿੰਘਾਂ ਦੇ ਬਾਣੇ ਨੂੰ ਬਦਨਾਮ ਕਰ ਰੱਖਿਆ ਨਾਕੇ ਨਹੀਂ ਆਉਂਦਾ ਤੇ ਉਹ ਕਹਿੰਦਾ ਮੇਰੇ ਨਾਲ ਕੰਟੈਕਟ ਕਰੋ ਜੇ ਤੈਨੂੰ ਹਾਂ ਨੂੰ ਤਾਂ ਤੂੰ ਹੀ ਕੰਟੈਕਟ ਕਰ ਆ ਜਾ ਮੈਦਾਨ ਦੇ ਵਿੱਚ ਆ ਛੜਿਆ ਹੋਇਆ ਬੰਦਿਆ ਤੂੰ ਬਾਣੇ ਨੂੰ ਪਾ ਕੇ ਬਦਨਾਮ ਕਰਦਾ ਫਿਰਦਾ ਕਈ ਕਈ ਦਿਨ ਤੈਨੂੰ ਨਹਾਉਦਾ ਨਹੀਂ ਹੈਗਾ ਆ ਸਾਡੇ ਮੈਦਾਨ ਦੇ ਵਿੱਚ ਸਾਹਮਣੇ ਆ ਸਾਡੇ ਤੈਨੂੰ ਪੁੱਛੀਏ ਅੱਜ ਜਿੱਥੇ ਮਰਜ਼ੀ ਬੰਨ ਲੈ ਤੂੰ ਕਹਿੰਦਾ ਮੈਨੂੰ ਤੇਰੇ ਤੇ ਮੇਰੇ ਨਾਲ ਕੰਟੈਕਟ ਕਰ ਤੂੰ ਤੁਹਾਨੂੰ ਧਮਕੀ ਇਹਦਾ ਤੇਰੇ ਨਾਲ ਕੀ ਕੰਟੈਕਟ ਕਰੀ ਤੂੰ ਤਾਂ ਆਪ ਛਰੇ ਦਾ ਖਾਤਾਂ ਸਰਕਾਰੀ ਟੌਰ ਤੇ ਬੰਦਾ ਇੱਕ ਉਹ ਹੋਰ ਕਹੀ ਜਾਂਦਾ ਉਹਨਾਂ ਨੇ ਬਲਾਤਕਾਰ ਕਰਿਆ ਇੱਕ ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਉਹ ਅਣਖੀ ਯੋਧੇ ਨੇ ਉਹਨਾਂ ਨੇ ਤਾਂ ਇਸ ਕੰਮ ਨੂੰ ਠੱਲ ਪੋਣੀ ਆ ਆਪਦੇ ਕੋਈ ਲਾਈ ਜਾਂਦਾ ਮਾਰੀ ਜਾਂਦੇ ਨੇ ਬਕਵਾਸ ਬਾਜੀ ਜਿਹੜੇ ਉਹਦੇ ਅ ਪੈਰੋਕਾਰ ਸੇਵਕ ਮੰਨਦੇ ਨੇ ਨਾ ਫਿਰ ਹੁਣ ਤੁਸੀਂ ਆਪਦੇ ਘਰਾਂ ਦੇ ਵਿੱਚ ਖੋਲ੍ਹ ਲਓ ਇਹ ਜਿਹੜੇ ਚੈਨਲ ਨੇ ਉਹਨਾਂ ਦੇ ਦਿਖਾਇਆ ਕਰੋ ਜਿਸਮ ਉਹਨਾਂ ਤੇ ਕਰਿਆ ਕਰੋ ਤੁਸੀਂ ਉਹ ਜਿਹੜਾ ਕੁਛ ਉਹ ਕਰ ਤੁਸੀਂ ਕਰਿਆ ਕਰੋ ਤੁਹਾਨੂੰ ਸ਼ਰਮ ਨਹੀਂ ਆਉਂਦੀ ਪੰਜਾਬ ਦਾ ਮਾਹੌਲ ਗੰਦਾ ਕਰਨ ਲੱਗੇ ਹੋਇਆ ਉਹਦੀਆਂ ਸਪੋਰਟਾਂ ਕਰ ਕਰਕੇ ਇਹੋ ਜਿਹੀਆਂ ਗੰਦਗੀਆਂ ਤੇ ਖਾਲਸਾ ਪੰਥ ਐ ਨਹੀਂ ਬਖਸ਼ੂਗਾ ਕਿਸੇ ਨੂੰ ਜੇ ਕੋਈ ਪੰਜਾਬ ਦਾ ਵਾਤਾਵਰਣ ਮਾਹੌਲ ਗੰਦਗੀ ਫਲਾਊਗਾ ਚਾਹੇ ਕਿਸੇ ਰੂਪ ਦੇ ਵਿੱਚ ਆਉ ਨੂੰ ਸਿੰਘ ਨਹੀਂ ਛੱਡਣਗੇ ਸਿੰਘ ਭਜਦੇ ਵੀ ਹੈ ਨਹੀਂ ਸਿੰਘ ਗ੍ਰਿਫਤਾਰੀਆਂ ਵੀ ਦਿੰਦੇ ਨੇ ਤੇ ਅਣਖ ਦੇ ਨਾਲ ਜਿਉਣਾ ਜਾਣਦੇ ਨੇ ਸਾਡੀ ਕਿਸੇ ਨਾਲ ਕੋਈ ਨਿੱਜੀ ਜਿਹੜੀ ਹੈਗੀ ਆ ਉਹ ਦੂਸਰ ਨੂੰ ਨਹੀਂ ਹੈ ਅਸੀਂ ਕਨਸ ਸਮਾਜ ਵਧੀਆ ਹੋਵੇ ਸਾਰੇ ਜਿੰਨੇ ਵੀ ਹੋਰ ਵੀ ਬਲੌਗਰ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਮਾਜ ਨੂੰ ਉਹ ਵੀਡੀਓ ਪਾਓ ਜਿਹੜੀ ਪਰਿਵਾਰ ਦੇ ਵਿੱਚ ਬੈਠ ਕੇ ਦੇਖੀ ਜਾ ਸਕੇ ਜਿਹੜੀ ਕੋਈ ਸਮਾਜ ਨੂੰ ਕੋਈ ਸਿਹਤ ਮਿਲੇ ਜਿਹੜੀ ਅਸਲੀਲਤਾ ਫਰਾਉਣੀ ਬੱਚੇ ਬੱਚੀਆਂ ਨੂੰ ਜਿਹੜਾ ਹੈਗਾ ਪੁੱਠੇ ਰਾਹ ਤੇ ਚਲਾਉਣਾ ਇਹ ਕੰਮ ਛੱਡ ਦਿਓ ਹੋਰ ਕਿਰਤ ਕਰ ਲੋ ਬਹੁਤ ਕੰਮ ਨੇ ਜੇ ਨਹੀਂ ਕਿਸੇ ਦਾ ਕੋਲ ਚੱਲਦਾ ਸਾਨੂੰ ਆ ਕੇ ਮਿਲ ਲਓ ਅਸੀਂ ਤੁਹਾਨੂੰ ਦੱਸ ਦਾਂਗੇ ਵੀ ਆਹ ਕਿਰਤ ਕਰ ਲੋ ਆ ਤੁਹਾਡੀ ਰੇੜੀ ਲਵਾ ਦਿੰਦੇ ਆ ਦੇ ਜਦੋਂ ਸਾਨੂੰ ਸਕੂਟਰ ਖਰੀਦ ਕੇ ਲਾਈ ਚੱਲਿਓ ਕੰਮ ਤਾਂ ਕਰੋ ਕਿਰਤ ਕਰੋ ਗੁਰੂ ਨਾਨਕ ਸਾਹਿਬ ਨੇ ਕਿਹਾ ਕਿਰਤ ਕਰਨੀ ਨਾਮ ਜਪਣਾ ਬਣ ਸਕਣਾ ਇਹ ਸਾਡਾ ਜਿਹੜਾ ਹੈ ਕਿ ਸਾਨੂੰ ਸਿਧਾਂਤ ਦਿੱਤੇ ਨੇ ਪਰ ਅਸ ਚੱਲਦੇ ਕੋਈ ਨਹੀਂ ਹੈਗੇ ਅਸੀਂ ਤਾਂ ਹੁਣ ਤਿੰਨ ਲਾ ਗਿਆ ਘਰਾਂ ਦੇ ਵਿੱਚ ਬੈਠ ਕੇ ਜਿਹੜੇ ਗੰਦਗੀ ਫਲੋ ਬਾਕੀ ਜਿਹੜਾ ਕੋਈ ਗੰਦਾ ਕੰਮ ਕਰਦਾ ਮੈਂ ਤੁਹਾਨੂੰ ਦੱਸਣਾ ਤਾਂ ਉਹਨਾਂ ਸਾਲਿਆਂ ਨੂੰ ਉਹਦੇ ਮਗਰ ਨਹੀਂ ਕੋਈ ਜਾਂਦਾ ਹੁੰਦਾ ਜਿਹਨੂੰ ਸੋਧਾ ਲਾਇਆ ਉਹਦੇ ਕਹਿੰਦੇ ਕੰਚਨ ਕੁਮਾਰੀ ਦੇ 4 ਲੱਖ ਫਲੋਵਰ ਸੀਗੇ ਕੋਰੋਨਾ ਬੰਦਾ ਕਿ ਉਹਨੂੰ ਦੇਖਦਾ ਸੀਗਾ ਜਦੋਂ ਸਿੰਘਾਂ ਨੇ ਸੌਦਾ ਲਾਤਾ ਜਦੋਂ ਉਹਦਾ ਉਹਨੂੰ ਫੂਕਿਆ ਨਾ ਉਹਦੇ ਕੋਈ ਮਾਗਰ ਨਹੀਂ ਗਿਆ 4 ਲੱਖ ਦਾ ਕਿ ਚਾਰ ਬੰਦੇ ਵੀ ਨਹੀਂ ਖੜੇ ਹੈਗੇ ਲੋਕ ਚੋਰੀ ਸਭ ਕੁਝ ਕਰਦੇ ਨੇ ਪਰ ਜਦੋਂ ਕੋਈ ਵਖਤ ਪੈਂਦਾ ਜਦੋਂ ਕਿਸੇ ਦੇ ਕੋਈ ਆਣ ਪੈਂਦੇ ਫਿਰ ਕੋਈ ਨਹੀਂ ਖੜਦਾ ਹੁੰਦਾ ਜੇ ਉਹਨੇ ਕੋਈ ਚੰਗਾ ਕੰਮ ਕਰਦਾ ਹੁੰਦਾ ਕਰਿਆ ਹੁੰਦਾ ਨਾ ਫਿਰ ਲੋਕਾਂ ਦਾ ਹੜ ਆਉਣਾ ਚਾਹੀਦਾ ਸੀ ਲੋਕ ਉਥੇ ਆਮਹਾਰੇ ਆਉਣੇ ਚਾਹੀਦੇ ਸੀ ਵੀ ਇਹ ਗਲਤ ਹੋਇਆ ਪਰ ਉਹਦੇ ਮਗਰ ਤਾਂ ਉਹਦਾ ਕੋਈ ਰਿਸ਼ਤੇਦਾਰ ਵੀ ਨਹੀਂ ਆਇਆ ਉਦੇ ਸੰਸਕਾਰ ਤੇ ਕੋਈ ਰਿਸ਼ਤੇਦਾਰ ਕੋਈ ਨਹੀਂ ਆਇਆ ਹੈਗਾ ਕਿਸੇ ਨੇ ਕਿਸੇ ਨੇ ਨਹੀਂ ਉਥੇ ਆ ਸੰਸਕਾਰ ਦੇ ਵਿੱਚ ਪੁੱਜਣ ਦੀ ਖੇਚਲ ਕੀਤੀ ਤੇ ਉਹਦੀ ਜਿਹੜੀ ਮਾਂ ਸੀ ਨਾ ਉਹ ਵੀ ਮੂੰਹ ਲੁਕਾਉਂਦੀ ਫਿਰਦੀ ਸੀਗੀ ਵੀ ਜੇ ਕਿਤੇ ਕੋਈ ਸਵਾਲ ਹੀ ਨਾ ਕਰ ਦੇ ਕਿਉਂ ਮਾਰਤੀ ਪਤਾ ਸੀ ਉਹਨੂੰ ਵੀ ਸਾਡੀ ਕੁੜੀ ਐਂ ਕਰਦੀ ਸੀ ਆਹ ਕੁਛ ਕਰਦੀ ਸੀ ਤਾਂ ਹੀ ਉਹਨਾਂ ਨੂੰ ਮੂੰਹ ਲੁਕਾਉਣੇ ਪਏ ਜੇ ਚੰਗੀ ਜ਼ਿੰਦਗੀ ਜਿਉਂਵੋਗੇ ਨਾ ਜਦੋਂ ਮਰਦਾ ਉਹ ਫੇਰ ਪਤਾ ਲੱਗਦਾ ਵੀ ਦੁਨੀਆ ਕਿੰਨੇ ਕਿਸੇ ਦੇ ਮਾਰ ਕਿੰਨੇ ਕਹਿੰਨੂੰ ਚਾਹੁੰਦੀ ਸੀ ਸਿਮਿਆ ਦੇ ਰਾਹ ਫੇਰ ਪਤਲਾਦੇ ਵੀ ਕਿਵੇਂ ਭਰੇ ਜਾਂਦੇ ਨੇ ਉਹ ਜੀਵਨ ਜਿਉਂ ਜਿਹਦੇ ਨਾਲ ਕਿਸਾਨੂੰ ਸੇਧ ਮਿਲੇ ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਪੰਜਾਬ ਗੁਰਾਂ ਦੇ ਨਾਮ ਤੇ ਵਸਦਾ ਇਹ ਸਾਡਾ ਪੰਜਾਬ ਆ ਸਾਡੀ ਹੋਣ ਦਾ ਅਣਖ ਦਾ ਮਤਲਬ ਇਹੋ ਜਿਹਾ ਨਾ ਕੰਮ ਕਰਿਆ ਕਰੋ ਜਿਹਦੇ ਨਾਲ ਤੁਹਾ ਪੰਜਾਬ ਦਾ ਮਾਹੌਲ ਖਰਾਬ ਹੋਵੇ ਤੇ ਖਾਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਇਸ ਕਤਲ ਦੇ ਜ਼ਿੰਮੇਦਾਰ ਸਰਕਾਰ ਆ ਜੇ ਤੁਸੀਂ ਇਹਨਾਂ ਬਲੌਗਰਾਂ ਦੇ ਆ ਜਿਹੜੇ ਆ ਕਾਊਂਟ ਨੇ ਪੇਜ ਨੇ ਬੰਦ ਕਰੋ ਜਿਉਂ ਕਰੂੰ ਤਾਂ ਸਾਰਾ ਕੁਝ ਮਾਹੌਲ ਠੀਕ ਹੋ ਸਕਦਾ ਪਰ ਸਰਕਾਰ ਨਹੀਂ ਕਰਦੀ ਸਰਕਾਰ ਨਸ਼ੇ ਵੀ ਆਪ ਵਕਾਉਂਦੀ ਆ ਸਰਕਾਰ ਅਸਲੀਲਤਾ ਵੀ ਆ ਫੈਲਾ ਰਹੀ ਆ ਪੰਜਾਬ ਦੇ ਵਿੱਚ ਸਾਰਾ ਕੁਝ ਗੰਦਲਾ ਸੀਗਾ ਸਰਕਾਰ ਕਰ ਰਹੀ ਐ ਜੇ ਸਰਕਾਰ ਸਹੀ ਕੰਮ ਕਰੇ ਤਾਂ ਇਹਨਾਂ ਦੀ ਕੋਈ ਤਾਕਤ ਨਹੀਂ ਵੀ ਬਲੌਗਰ ਇਹੋ ਜਿਹਾ ਗੰਦ ਪਾ ਦੇਣ ਤੇ ਸਿੰਘਾਂ ਨੂੰ ਮਜਬੂਰਨ ਹੋ ਕੇ ਨਾ ਉਹਨਾਂ ਨੂੰ ਮਾਰਨਾ ਪਵੇ ਇਹ ਮਜਬੂਰੀ ਬਣ ਜਾਂਦੀ ਆ ਸਿੰਘਾਂ ਦੀ ਮੈਂ बार-बार ਸਾਰਿਆਂ ਨੂੰ ਬੇਨਤੀ ਕਰਨਾ ਚਾਹਨਾ ਆਓ ਆਪਾਂ ਪਾਈ ਅਮਰਤਪਾਲ ਸਿੰਘ ਦਾ ਸਾਹ ਦੇਣਾ ਕਾਨੂੰਨ ਨੇ ਆਪਣਾ ਕੰਮ ਕਰਨਾ ਤੇ ਉਹ ਸਜ਼ਾ ਭੁਗਤਣ ਨੂੰ ਵੀ ਸਿੰਘ ਤਿਆਰ ਨੇ ਉਹਨਾਂ ਨੇ ਗਿਰਫਤਾਰੀਆਂ ਦਿੱਤੀਆਂ ਨੇ ਜਿਹੜੇ ਹੈਗੇ ਨੇ ਪੁਲਿਸ ਨੇ ਫੜ ਲਏ ਆ ਤੇ ਬਾਕੀ ਕਾਨੂੰਨ ਨੇ ਕੰਮ ਕਰਨਾ ਜੋ ਉਹਨਾਂ ਨੂੰ ਸਜ਼ਾ ਦੇਊਗੀ ਕਾਨੂੰਨ ਉਹ ਭੁਗਤਣਗੇ ਉਹ ਤਿਆਰ ਬੈਠੇ ਨੇ ਸਾਰਾ ਕੁਝ ਕਰਨਗੇ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਨਾ ਜਿਹੜੇ ਹੱਕ ਸੱਚ ਦੀ ਆਵਾਜ਼ ਉਠਾਨਦ ਕਰਦੇ ਨੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨਾਲ ਪਾਈ ਖੜਿਆ ਕਰੋ ਕੋਈ ਹੋਵੇ ਜਿਹੜਾ ਕੋਈ ਪੰਜਾਬ ਦੀ ਗੱਲ ਕਰੂਗਾ ਹੱਕ ਸੱਚ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਖੜਾਂਗੇ ਹਰ ਟਾਈਮ ਖੜੇ ਆ ਤੇ ਖੜਦੇ ਰਹਾਂਗੇ ਆਵਾਜ਼ ਉਹਦੇ ਨਾਲ ਬੁਲੰਦ ਕਰਦੇ ਰਹਾਂਗੇ ਭੁੱਲਾਂ ਚੁੱਕਾਂ ਦੀ ਖੇਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ